ਆ ਸੁਣ Kangana, ਜਿਨ੍ਹਾਂ ਨੂੰ ਕਹਿੰਦੀ ਸੀ ਨਸ਼ੇੜੀ, ਉਹ ਪੰਜਾਬ ਦੀ ਜਵਾਨੀ ਦੇ ਰੰਗ ਵੇਖ ਲੈ। ਕਿਵੇਂ ਮੌਤ ਨੂੰ ਮਖੌਲਾਂ ਕਰ ਮੁਸੀਬਤਾਂ ਦੇ ਕਰੀਦੇ ਟਾਕਰੇ, ਇਹਨਾਂ ਦੇ ਨਵੇਕਲੇ ਜਿਹੇ ਢੰਗ ਵੇਖ ਲੈ। ਵਿਸ਼ਾਲ ਹਿਰਦਿਆਂ ਨਾਲ ਕਿਵੇਂ ਦੁਖੀਆਂ ਨੂੰ ਗਲ ਨਾਲ ਲਾਈਦਾ, ਤੁਹਾਡੀ ਇਹਨਾਂ ਪ੍ਰਤੀ ਕਿੰਨੀ ਸੀ ਸੋਚ ਉਹ ਤੰਗ ਵੇਖ ਲੈ। ਉਹ ਦੁਨੀਆ ਨੇ ਕਦੇ ਮੂੰਹ ਜਿਨ੍ਹਾਂ ਦੇ ਨਹੀਂ ਸੀ ਬੰਦ ਕੀਤੇ, ਕਿਵੇਂ ਮਾਰੀਦੇ ਦਰਿਆਵਾਂ ਨੂੰ ਉਹ ਬੰਨ੍ਹ ਵੇਖ ਲੈ। ਆ ਨੀ Kangana, ਜਿਨ੍ਹਾਂ ਨੂੰ ਕਹਿੰਦੀ ਸੀ ਨਸ਼ੇੜੀ, ਉਹ ਪੰਜਾਬ ਦੀ ਜਵਾਨੀ ਦੇ ਆ ਕੇ ਰੰਗ ਵੇਖ ਲੈ। ਮੈਂ ਇੱਥੇ ਲਾਹਨਤ ਪਾਉਣਾ ਉਹਨਾਂ ਲੀਡਰਾਂ ਨੂੰ, ਉਹਨਾਂ ਪਾਰਟੀਆਂ ਦੇ ਆਗੂਆਂ ਨੂੰ, ਜਿਹੜੇ ਕਹਿੰਦੇ ਸੀ ਕਿ ਪੰਜਾਬ ਨਸ਼ਿਆਂ ਨੇ ਡੋਬਤਾ। ਉਹ ਭਾਵੇਂ Kangana ਸੀ ਤੇ ਭਾਵੇਂ ਰਾਹੁਲ ਗਾਂਧੀ ਸੀ ਤੇ ਭਾਵੇਂ ਉੜਤਾ ਪੰਜਾਬ ਫਿਲਮਾਂ ਬਣਾਉਣ ਵਾਲੇ ਸੀ। ਅੱਜ ਵੇਖੋ, ਹਰ ਥਾਂ ਤੇ ਮੁਸੀਬਤਾਂ ਦਾ ਟਾਕਰਾ ਕਰਨ ਵਾਸਤੇ ਉਹ ਪੰਜਾਬ ਦੀ ਜਵਾਨੀ ਆਪਣੀਆਂ ਜਾਨਾਂ ਜੋਖਮ 'ਚ ਪਾ ਕੇ ਹਰ ਜਗ੍ਹਾ ਦੇ ਉੱਤੇ ਦੁਖੀਆਂ ਦਰਦੀਆਂ ਦੀ ਸਾਰ ਲੈ ਰਹੀ ਹੈ। ਆਹ ਜਿਹੜਾ ਪੰਜਾਬ ਦਾ ਨਕਸ਼ਾ ਅੱਜ ਪੂਰੀ ਦੁਨੀਆ ਸੀਸ ਝੁਕਾ ਰਹੀ ਹੈ ਤੇ ਜਿਹੜੇ ਕਹਿੰਦੇ ਸੀ ਪੰਜਾਬ ਨਸ਼ੇੜੀ ਹੋ ਗਿਆ, ਉਹਨਾਂ ਨੂੰ ਲਾਹਨਤਾਂ ਪਾ ਰਹੀ ਹੈ, ਉਹਨਾਂ ਨੂੰ ਲਾਹਨਤਾਂ ਪਾ ਰਹੀ ਹੈ। ਜੇ ਕਿਤੇ ਮੇਰੀ ਗੱਲ ਸੁਣਦੇ ਹੋਣ ਤੇ ਆ ਕੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਇਹ ਅੱਖੀਂ ਨਜ਼ਾਰਾ ਵੇਖ ਕੇ ਜਾਇਓ, ਤਾਂ ਤੁਹਾਨੂੰ ਪਤਾ ਲੱਗੇਗਾ ਪੰਜਾਬ ਦਾ ਇਤਿਹਾਸ, ਉਹ ਸਾਡੇ ਵੱਡ ਵਡੇਰੇ ਮੁਸੀਬਤਾਂ ਨਾਲ ਕਿਵੇਂ ਲੜਦੇ ਰਹੇ, ਕਿਵੇਂ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਜੰਗ ਕਰਦੇ ਰਹੇ। ਉਹ ਅੱਜ ਇਤਿਹਾਸ ਦਾ ਨਜ਼ਾਰਾ ਇੱਥੇ ਵੇਖਣ ਨੂੰ ਮਿਲਦਾ ਪਿਆ ਜੇ। ਆਓ ਪੰਜਾਬ ਦਿਓ ਦੁਸ਼ਮਣੋ, ਆ ਕੇ ਵੇਖੋ ਪੰਜਾਬ ਮੁਸੀਬਤਾਂ ਨਾਲ ਕਿਵੇਂ ਹਿੱਕ ਡਾਹ ਕੇ ਲੜਦਾ ਤੇ ਜੈਕਾਰੇ ਛੱਡਦਾ। ਆ ਸੁਣ Kangana, ਜਿਨ੍ਹਾਂ ਨੂੰ ਕਹਿੰਦੀ ਸੀ ਨਸ਼ੇੜੀ, ਉਹ ਪੰਜਾਬ ਦੀ ਜਵਾਨੀ ਦੇ ਰੰਗ ਵੇਖ ਲੈ। ਕਿਵੇਂ ਮੌਤ ਨੂੰ ਮਖੌਲਾਂ ਕਰ ਮੁਸੀਬਤਾਂ ਦੇ ਕਰੀਦੇ ਟਾਕਰੇ, ਇਹਨਾਂ ਦੇ ਨਵੇਕਲੇ ਜਿਹੇ ਢੰਗ ਵੇਖ ਲੈ। ਵਿਸ਼ਾਲ ਹਿਰਦਿਆਂ ਨਾਲ ਕਿਵੇਂ ਦੁਖੀਆਂ ਨੂੰ ਗਲ ਨਾਲ ਲਾਈਦਾ, ਤੁਹਾਡੀ ਇਹਨਾਂ ਪ੍ਰਤੀ ਕਿੰਨੀ ਸੀ ਸੋਚ ਉਹ ਤੰਗ ਵੇਖ ਲੈ। ਉਹ ਦੁਨੀਆ ਨੇ ਕਦੇ ਮੂੰਹ ਜਿਨ੍ਹਾਂ ਦੇ ਨਹੀਂ ਸੀ ਬੰਦ ਕੀਤੇ, ਕਿਵੇਂ ਮਾਰੀਦੇ ਦਰਿਆਵਾਂ ਨੂੰ ਉਹ ਬੰਨ੍ਹ ਵੇਖ ਲੈ। ਆ ਨੀ Kangana, ਜਿਨ੍ਹਾਂ ਨੂੰ ਕਹਿੰਦੀ ਸੀ ਨਸ਼ੇੜੀ, ਉਹ ਪੰਜਾਬ ਦੀ ਜਵਾਨੀ ਦੇ ਆ ਕੇ ਰੰਗ ਵੇਖ ਲੈ। ਮੈਂ ਇੱਥੇ ਲਾਹਨਤ ਪਾਉਣਾ ਉਹਨਾਂ ਲੀਡਰਾਂ ਨੂੰ, ਉਹਨਾਂ ਪਾਰਟੀਆਂ ਦੇ ਆਗੂਆਂ ਨੂੰ, ਜਿਹੜੇ ਕਹਿੰਦੇ ਸੀ ਕਿ ਪੰਜਾਬ ਨਸ਼ਿਆਂ ਨੇ ਡੋਬਤਾ। ਉਹ ਭਾਵੇਂ Kangana ਸੀ ਤੇ ਭਾਵੇਂ ਰਾਹੁਲ ਗਾਂਧੀ ਸੀ ਤੇ ਭਾਵੇਂ ਉੜਤਾ ਪੰਜਾਬ ਫਿਲਮਾਂ ਬਣਾਉਣ ਵਾਲੇ ਸੀ। ਅੱਜ ਵੇਖੋ, ਹਰ ਥਾਂ ਤੇ ਮੁਸੀਬਤਾਂ ਦਾ ਟਾਕਰਾ ਕਰਨ ਵਾਸਤੇ ਉਹ ਪੰਜਾਬ ਦੀ ਜਵਾਨੀ ਆਪਣੀਆਂ ਜਾਨਾਂ ਜੋਖਮ 'ਚ ਪਾ ਕੇ ਹਰ ਜਗ੍ਹਾ ਦੇ ਉੱਤੇ ਦੁਖੀਆਂ ਦਰਦੀਆਂ ਦੀ ਸਾਰ ਲੈ ਰਹੀ ਹੈ। ਆਹ ਜਿਹੜਾ ਪੰਜਾਬ ਦਾ ਨਕਸ਼ਾ ਅੱਜ ਪੂਰੀ ਦੁਨੀਆ ਸੀਸ ਝੁਕਾ ਰਹੀ ਹੈ ਤੇ ਜਿਹੜੇ ਕਹਿੰਦੇ ਸੀ ਪੰਜਾਬ ਨਸ਼ੇੜੀ ਹੋ ਗਿਆ, ਉਹਨਾਂ ਨੂੰ ਲਾਹਨਤਾਂ ਪਾ ਰਹੀ ਹੈ, ਉਹਨਾਂ ਨੂੰ ਲਾਹਨਤਾਂ ਪਾ ਰਹੀ ਹੈ। ਜੇ ਕਿਤੇ ਮੇਰੀ ਗੱਲ ਸੁਣਦੇ ਹੋਣ ਤੇ ਆ ਕੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਇਹ ਅੱਖੀਂ ਨਜ਼ਾਰਾ ਵੇਖ ਕੇ ਜਾਇਓ, ਤਾਂ ਤੁਹਾਨੂੰ ਪਤਾ ਲੱਗੇਗਾ ਪੰਜਾਬ ਦਾ ਇਤਿਹਾਸ, ਉਹ ਸਾਡੇ ਵੱਡ ਵਡੇਰੇ ਮੁਸੀਬਤਾਂ ਨਾਲ ਕਿਵੇਂ ਲੜਦੇ ਰਹੇ, ਕਿਵੇਂ ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਜੰਗ ਕਰਦੇ ਰਹੇ। ਉਹ ਅੱਜ ਇਤਿਹਾਸ ਦਾ ਨਜ਼ਾਰਾ ਇੱਥੇ ਵੇਖਣ ਨੂੰ ਮਿਲਦਾ ਪਿਆ ਜੇ। ਆਓ ਪੰਜਾਬ ਦਿਓ ਦੁਸ਼ਮਣੋ, ਆ ਕੇ ਵੇਖੋ ਪੰਜਾਬ ਮੁਸੀਬਤਾਂ ਨਾਲ ਕਿਵੇਂ ਹਿੱਕ ਡਾਹ ਕੇ ਲੜਦਾ ਤੇ ਜੈਕਾਰੇ ਛੱਡਦਾ।